मेरा नाम गुरमीत कौर है मैं पिंड थम्मूवाल ते जालंधर तो रहण वाली हां जी ते ਤੁਹਾਨੂੰ ਅਸੀਂ ਬੋਡੀ ਸਰਵਸ ਯੂਜ਼ ਦੇ ਗਏ ਸੀਗੇ ਹਾਂ ਜੀ ਤੁਹਾਨੂੰ ਕਿਹੜੇ ਕਿਹੜੇ ਪ੍ਰੋਬਲਮ ਸੀ ਕਿੰਨੇ ਕਿ ਦਿਨ ਦੀ ਸੀ ਪਹਿਲਾਂ ਮੈਨੂੰ ਪ੍ਰੋਬਲਮ ਸੀਗੀ ਕਾਫੀ ਪੇਟ ਦੀ ਪ੍ਰੋਬਲਮ ਸੀਗੀ ਸਿਰ ਦਰਦ ਰਹਿੰਦਾ ਸੀ ਵੀਕਨੈਸ ਬਹੁਤ ਸੀ ਤੇ ਲੇਡੀਜ਼ ਪ੍ਰੋਬਲਮ ਵੀ ਸੀ ਕਿੰਨੇ ਚਿਰ ਤੋਂ ਸੀ ਕਿੰਨੇ ਸਾਲ ਹੋ ਗਏ ਸੀ 23-3 ਸਾਲ ਹੋ ਗਏ ਸੀ ਬੈਕ ਪੇਨ ਵੀ ਰਹਿੰਦੀ ਸੀ ਉਹ ਤਾਂ ਜਿੱਦਾਂ ਹੋ ਗਏ 8-9 ਸਾਲ ਹੀ ਹੋ ਗਏ ਅੱਛਾ ਜੀ ਹਾਂ ਜੀ ਜਿੱਦਾਂ ਬੱਚੇ ਹੋਏ ਉਸ ਤੋਂ ਬਾਅਦ ਰਹਿਣ ਲੱਗ ਗਈ ਸੀ ਲੇਡੀਜ਼ ਪ੍ਰੋਬਲਮ ਕਿੰਨੇ ਕਿਦ ਦੇ ਰਹੀ ਸੀ ਉਹ ਹੋ ਗਏ 3-4 ਸਾਲ ਹੋ ਗਏ ਸੀ ਅੱਛਾ ਜੀ ਹਾਂ ਜੀ ਤੁਸੀਂ ਕਹਿੰਦੇ ਹਨ ਭੁੱਖ ਕੱਢ ਲੱਗਦੀ ਸੀ ਹਾਂਜੀ ਹਾਂਜੀ ਭੁੱਖ ਵੀ ਜਿੱਦਾਂ ਪੇਟ ਆਫਰੇ ਰਹਿੰਦਾ ਸੀ ਭਾਵੇਂ ਦੋ ਦਿਨ ਵੀ ਰੋਟੀ ਨਾ ਖਾਵਾਂ ਉਹਦੇ ਨਾਲ ਮਤਲਬ ਇਦਾਂ ਸੀ ਕਿ ਜਿੱਦਾਂ ਪੇਟ ਆਫਰੇ ਰਹਿੰਦਾ ਸੀ ਕਿ ਬਹੁਤ ਕੁਝ ਖਾਦਾ ਹੁੰਦਾ ਇਦਾਂ ਅੱਛਾ ਜੀ ਤੁਸੀਂ ਕਹਿੰਦੇ ਸੀ ਵੀ ਮੈਨੂੰ ਵੀਕਰੈਂਸ ਕਮਜ਼ੋਰੀ ਹਾਂਜੀ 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 ਬਹੁਤ ਜ਼ਿਆਦਾ ਜਿੱਦਾਂ ਝਾੜੂ ਲਾਉਣ ਵੇਲੇ ਦਿੱਕਤ ਆਉਂਦੀ ਸੀ ਪੇਟ ਪੇਟ ਨਾ ਦਿਸਰਾ ਕਮਰ 'ਚ ਦਰਦ ਰਹਿੰਦਾ ਸੀ ਤੇ ਨਿਬਕੇ ਜਿੱਦਾਂ ਝਾੜੂ ਨਹੀਂ ਸੀ ਲੱਗਦਾ ਸਵੇਰੇ ਮਤਲਬ ਉਠਣ ਚ ਵੀ ਪ੍ਰੋਬਲਮ ਹੁੰਦੀ ਸੀ ਕਿ ਉਠ ਨਹੀਂ ਹੁੰਦਾ ਸੀ ਜਿੱਦਾਂ ਬੱਚਿਆਂ ਨੂੰ ਤਿਆਰ ਕਰਨਾ ਸਕੂਲ ਲਈ ਮਤਲਬ ਬਹੁਤ ਔਖਾ ਹੀ ਹੁੰਦਾ ਸੀ ਹਾਂਜੀ ਹਾਂਜੀ ਤੇ ਇਹ ਤੁਸੀਂ ਜਿਹੜੇ ਬਹੁਤ ਕਾਫੀ ਚੈੱਕਅਪ ਕਰਾਇਆ ਹੋ ਗਏ ਹਾਂ ਹਾਂਜੀ ਹਾਂਜੀ ਕਾਫੀ ਦਵਾਈ ਲਈ ਪਰ ਕੋਈ ਮਤਲਬ ਉਨੀ ਦੇ ਆਰਾਮ ਰਹਿੰਦਾ ਸੀ ਜਿੰਨੀ ਦੇਰ ਦਵਾਈ ਲਈ ਉਸ ਤੋਂ ਬਾਅਦ ਫਿਰ ਉਹੀ ਪ੍ਰੋਬਲਮ ਆਉਂਦੀ ਸੀ ਅੱਛਾ ਜੀ ਹੁਣ ਤੁਸੀਂ ਜਦੋਂ ਦਾ ਬਾਡੀ ਸਰਵ ਜੂਸ ਵਰਤਿਆ ਹੈ ਹਾਂਜੀ ਤੁਹਾਨੂੰ ਨੇ ਕਿਵੇਂ ਰੀਲੀਫ ਮਿਲੀ ਹੈ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਹੁਣ ਮਤਲਬ ਬਿਲਕੁਲ ਵਧੀਆ ਜਿੱਦਾਂ ਸਿਹਤ ਬੁਰੀ ਵਧੀਆ ਜਦੋਂ ਉਹਦੀ ਬਾਡੀ ਸਰਵਿਸ ਲਈ ਆ ਹਾਂਜੀ ਜਿਹੜੇ ਸਾਡੇ ਪੈਨਟਰਾ ਲਖਾਂ ਤੁਹਾਨੂੰ ਦੇਖ ਰਹੇ ਆ ਸੁਣਾਂਦੇ ਸੁਣ ਰਹੇ ਆ ਹਾਂਜੀ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਬਾਡੀ ਫਿਟ ਉਹਨਾਂ ਨੂੰ ਮੇਰਾ ਇਹੀ ਕਹਿਣਾ ਵਾ ਜਿੱਦਾਂ ਮੈਂ ਵੀ ਬਿਨਾ ਟਾਈਮ ਖਰਾਬ ਕੀਤੇ ਜਿੱਦਾਂ ਮੈਨੂੰ ਸਵਰਨਜੀਤ ਡਾਕਟਰ ਕੋਲੋਂ ਮੈਂ ਸਲਾਹ ਲਈ ਸੀ ਤੇ ਉਹਨਾਂ ਨੇ ਮੈਨੂੰ ਸਲਾਹ ਦਿੱਤੀ ਕਿ ਬਾਡੀ ਸਰਵਿਸ ਲੈਣ ਦੀ ਤੇ ਉਹਨਾਂ ਦੇ ਕਹਿਣ ਤੇ ਮੈਂ ਲਿਆ ਤੇ ਜਿੱਦਾਂ ਮੈਨੂੰ ਆ ਆਰਾਮ ਉਹਦਾ ਸਾਰਿਆਂ ਨੂੰ ਮਿਲੇਗਾ ਤੇ ਇਸ ਤਰ੍ਹਾਂ ਮੈਨੂੰ ਮਤਲਬ ਇਹੀ ਕਹਿਣਾ ਮੇਰਾ ਕਿ ਸਾਰੇ ਜਿੰਨਾਂ ਤੱਕ ਵੀ ਮੇਰੀ ਆਵਾਜ਼ ਪਹੁੰਚ ਰਹੀ ਹੈ ਜਾਂ ਮੇਰੀ ਵੀਡੀਓ ਦੇਖ ਰਹੇ ਆ ਉਹ ਸਾਰੇ ਹੀ ਬਾਡੀ ਸਰਵਿਸ ਲੈਣ